ਇਹ ਉਹੀ ਘਟੀਆ ਬੰਦਾ ਹੈ ਜਿਹੜਾ ਇਸ ਸਮੇਂ ਲੜਖੜਾ ਕੇ ਤੁਰ ਰਿਹਾ ਹੈ, ਜਿਸਨੇ 13 ਸਾਲ ਦੀ ਬੱਚੀ ਦਾ ਰੇਪ ਕੀਤਾ, ਉਸ ਤੋਂ ਬਾਅਦ ਕਤਲ ਕੀਤਾ। ਇਹ ਉਹੀ ਘਟੀਆ ਬੰਦਾ ਹੈ ਜਿਸਨੇ ਆਪਣੀ ਹੀ ਧੀ ਦੀ ਬੈਸਟ ਫਰੈਂਡ, ਉਸ ਦੀ ਸਹੇਲੀ ਨੂੰ ਨਹੀਂ ਛੱਡਿਆ। ਇਹ ਉਹੀ ਘਟੀਆ ਬੰਦਾ ਹੈ ਜਿਸ ਨੂੰ ਬੱਚੀ ਅੰਕਲ ਕਹਿੰਦੀ ਸੀ, ਉਸ ਨੂੰ ਇਸਨੇ ਨਹੀਂ ਛੱਡਿਆ। ਇਸ ਸਮੇਂ ਇਹ ਬੰਦਾ ਪੁਲਿਸ ਰਿਮਾਂਡ ਤੇ ਹੈ ਤੇ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਇਸ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੇ, ਅਫਸਰਾਂ ਨੇ ਕੀ ਕਿਹਾ ਹੈ, ਇਸ ਨੂੰ ਕਿਹੜੀ ਸਜ਼ਾ ਮਿਲਣੀ ਹੈ, ਕਿਵੇਂ ਕੇਸ ਚੱਲੇਗਾ, ਇਹ ਸਾਰਾ ਕੁਝ ਸੁਣ ਕੇ ਜਾਇਓ। ਇਸ ਘਟੀਆ ਬੰਦੇ ਦੀ ਕਰਤੂਤ ਨੂੰ ਸੁਣ ਕੇ ਜਾਇਓ ਅਤੇ ਕੀ ਕੁਝ ਕੋਰਟ ਦੇ ਵਿੱਚ ਹੋਇਆ ਹੈ, ਇਹ ਸੁਣ ਕੇ ਜਾਇਓ ਤੇ ਇਸ ਬੰਦੇ ਨੂੰ ਤੁਹਾਡੇ ਮੁਤਾਬਕ ਕੀ ਸਜ਼ਾ ਮਿਲਣੀ ਚਾਹੀਦੀ ਹੈ, ਉਹ ਵੀ ਜ਼ਰੂਰ ਦੱਸ ਕੇ ਜਾਇਓ।
कितने दिनों का रिमांड मिला है?
कितने दिनों का मिला है?
ਇਹ ਅੱਜ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ। ਉਹਦੇ ਵਿੱਚ ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਂਡ ਮਿਲਿਆ। 9 ਦਿਨ ਦਾ ਪੁਲਿਸ ਰਿਮਾਂਡ ਹੈਗਾ ਔਰ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਸਖਤੀ ਨਾਲ ਇਹਨਾਂ ਨੂੰ ਪੁੱਛਗਿੱਛ ਅਗਲੀ ਜਾਰੀ ਹੈ।
ਕਿੰਨੇ ਦਿਨ ਦਾ ਮੰਗਿਆ ਸੀਗਾ?
ਅਸੀਂ 10 ਦਿਨ ਦਾ ਮੰਗਿਆ ਸੀ ਤੇ 9 ਦਿਨ ਦਾ ਰਿਮਾਂਡ ਮਿਲ ਗਿਆ।
तो क्या सबूत क्या पेश किए गए आरोपी को लेकर अदालत में?
ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ, ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆਹ ਹੀਨੀਅਸ ਕ੍ਰਾਈਮ ਇਹਨੇ ਕੀਤਾ ਹੈਗਾ ਤੇ ਸਾਡੇ ਇਹਨਾਂ ਸਖਤੀ ਨਾਲ ਪੁੱਛਗਿੱਛ ਕਰਨੀ ਹੈ, ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨਾਂ ਦਾ ਰਿਮਾਂਡ ਦਿੱਤਾ ਤੇ ਮਾਨਯੋਗ ਕੋਰਟ ਨੇ ਸਾਨੂੰ 9 ਦਿਨ ਦਾ ਰਿਮਾਂਡ ਦਿੱਤਾ।
सर, जो एफआईआर दर्ज की थी उसके बारे में थोड़ा बता दीजिए, क्या क्या धाराएं थी पोस्को एक्ट के तहत?
ਇਹਦੇ ਚ ਜੋ ਮੁਕੱਦਮਾ ਨੰਬਰ 230 ਡੇਟਡ 23/11/2025 ਔਰ ਅੰਡਰ ਸੈਕਸ਼ਨ 103 ਜ਼ਿਮਨ 1, 65 ਜ਼ਿਮਨ 1, 66 ਬੀਐਨਐਸ ਔਰ 6 ਪੋਸਕੋ ਐਕਟ ਦੇ ਤਹਿਤ ਬਸਤੀ ਬਾਬਾ ਖੇਲ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਉਹਦੇ ਚ ਦੋਸ਼ੀ ਦੀ ਅਸੀਂ ਕੱਲ੍ਹ ਅਰੈਸਟ ਪਾਈ ਸੀਗੀ ਔਰ ਅੱਜ ਪੇਸ਼ ਕੀਤਾ, ਜਿਵੇਂ ਤੁਹਾਨੂੰ ਦੱਸਿਆ, ਤੇ 9 ਦਿਨ ਦਾ ਰਿਮਾਂਡ ਸਾਨੂੰ ਮਿਲਿਆ 3 ਤਰੀਕ ਤੱਕ ਤੇ ਉਹਦੇ ਨਾਲ ਅੱਗੋਂ ਜਿਹੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
लड़की की मेडिकल रिपोर्ट आ गई है और इसका जो मेडिकल करवाया गया है?
ਨਹੀਂ, ਉਹ ਕੱਲ੍ਹ ਪੋਸਟਮਾਰਟਮ ਹੋਇਆ, ਸਾਰਾ ਕੁਝ ਹੋਇਆ, ਪੋਸਟਮਾਰਟਮ ਰਿਪੋਰਟ ਅਜੇ ਆਉਣੀ ਬਾਕੀ ਹੈ।
ठीक है जी।
ਜਿਹੜਾ ਹੈ ਜੀ, ਪੁਲਿਸ ਅਥਾਰਟੀਜ਼ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਅਭਿਯੁਕਤ, ਜਿਹੜਾ ਅਕਿਊਜ਼ਡ ਨੂੰ।
ਸਹੀ, ਮਾਈਕ ਨੂੰ ਨੀਚੇ ਕਰੀ।
ਤੇ ਪੁਲਿਸ ਰਿਮਾਂਡ ਸੀਕ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ, ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3/12 ਤੱਕ ਦਾ ਪੁਲਿਸ ਰਿਮਾਂਡ, 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਹੈ, ਜਿਹਦੇ ਵਿੱਚ ਕਈ ਸਾਰੇ ਐਸਪੈਕਟਸ ਰਹਿਣਗੇ, ਜਿਹਦੇ ਵਿੱਚ ਡੀਐਨਏ ਟੈਸਟ, ਹੋਰ ਸਾਰਾ ਜੋ ਕੋਈ ਉੱਥੇ ਦੀ ਇਨਵੈਸਟੀਗੇਸ਼ਨ, ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ। ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ, ਨਾ ਹੀ ਕਰਨੀ ਬਣਦੀ ਹੈ, ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ। ਇਹ ਜਿੰਨੀ ਜਿਹੜੀ ਹੈ ਉਹਨਾਂ ਦੀ ਕੰਸੀਲਡ ਰਹੇਗੀ, ਉਨਾ ਹੀ ਠੀਕ ਰਹੇਗਾ। ਇਨਵੈਸਟੀਗੇਸ਼ਨ ਦਾ ਹਰੇਕ aspect, I don't think so ਕਿ ਸ਼ਾਇਦ ਇਸ ਵੇਲੇ ਜਿਹੜਾ ਹੈ ਉਹ ਓਪਨ ਕੀਤਾ ਜਾ ਸਕੇ, ਜੋ ਵੀ ਉਹ ਪੁਲਿਸ ਦੇ ਕੋਲ ਹੈ। ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਂਪਲ ਟਾਈਮ ਜਿਹੜਾ ਦਿੱਤਾ ਹੈ ਕਿ 3/12 ਤੱਕ ਦਾ ਪੁਲਿਸ ਰਿਮਾਂਡ ਦਿੱਤਾ ਹੈ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ, ਅਕਿਊਜ਼ਡ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ। ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ this time is sufficient time, ਜਿਹਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਓਨੇ ਕੁ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ ਪੀੜਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਉੱਭਰ ਕੇ ਸਾਹਮਣੇ ਆਉਣ, ਜਿਹੜੇ ਮਾਣਯੋਗ ਅਦਾਲਤ ਕੋਲ ਕੱਲ੍ਹ ਨੂੰ ਰੱਖੇ ਜਾ ਸਕਣ, ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਣੀ, ਅਕਿਊਜ਼ਡ ਨੂੰ ਸਜ਼ਾ ਮਿਲਣੀ ਉਹ ਸੁਨਿਸ਼ਚਿਤ ਹੋ ਸਕੇ।
ਜੀ।
ਠੀਕ।